ਇੰਨੀ ਜੀ।
ਹੈ ਬਾਈ। ਓਏ ਉਹ ਬਾਈ ਕੁਝ ਕਹਿੰਦਾ ਸੀਗਾ, ਜਦੋਂ ਵੀਡੀਓ ਸਟਾਰਟ ਕਰ ਲਈ ਫਿਰ ਚੁੱਪ ਕਰ ਗਿਆ।
ਨਾ ਮੈਂ ਤਾਂ ਹੀ ਆਉਂਦਾ ਸੀ, ਮੈਂ ਤਾਂ ਤੇਰੀ ਦਾੜੀ ਦੇਖਦਾ ਸੀਗਾ।
ਮੈਂ ਕਿਤੇ ਬਾਈ ਕੁਝ ਕਹਿੰਦਾ ਸੀਗਾ ਫਿਰ ਜਦੋਂ
ਲੈ ਚੱਲ ਪਰੇ ਹੋ ਕਰਾ ਫਟਾਫਟ।
ਮਾਂ ਕਿਤੇ ਮੇਰੇ ਲਾਊਗਾ। ਹੋਰ ਪੁਰਚੇ ਕਰਕੇ ਆਪ ਉਹ ਕਰ ਗਿਆ। ਕੋਈ ਗੱਲ ਨਹੀਂ, ਅੱਜ ਦੇਵਾਂਗੇ ਪਤਾ ਸੋਨੀਆ ਹੋਰਾਂ ਨੂੰ।
ਇੱਥੇ ਆਊਗੀ ਵਿਹੜੇ ਚ ਅੰਜਲੀ ਤਾਂ।
ਮੈਂ ਸੋਹਣਾ ਲੱਗ ਰਿਹਾ ਓਏ, ਵੈਰੀ ਬਿਊਟੀਫੁਲ ਲੱਗ ਰਿਹਾ ਮੈਂ, ਵੈਰੀ ਬਿਊਟੀਫੁਲ। ਕੋਈ ਨਾ ਸੋਨੀਆ, ਦੇਖਦੀ ਜਾਈਂ ਤੂੰ, ਬਣਦਾ ਦੇਖੀ ਕੀ ਹੈ। ਹਾਈ ਹਾਈ,
ਹੈਂਡਸਮ ਦੇਖੀ ਕਿੱਦਾਂ ਨਛੱਤਰ, ਕਿੱਦਾਂ ਵੀ ਮੱਖਣਾ।
ਕਿਵੇਂ ਐ?
ਕਿੱਥੇ ਗਿਆ?
ਠੀਕ ਹੈ। ਇਹ ਆ ਗਿਆ।
ਹੈਲੋ ਹੈਲੋ।
ਹੈਲੋ ਹੈਲੋ, ਮੇਰੇ ਨਾਲ ਮਗ ਜਨਾ ਮਾਰ, ਪਰਲੇ ਪਾਸੇ ਲਾ ਦੂੰ ਮੂੰਹ, ਮਾਰ ਕੇ ਲੱਪੜਾ।
ਖੜ ਜਾ ਖੜ ਜਾ ਖੜ ਜਾ।
ਹੁਣ ਲਿਆਉਣਾ ਇਹਨੇ ਕੁੱਤਾ ਨਾਲੇ ਹੁਣ ਨੱਦ ਲਵੇਂਗਾ ਕੁੱਤੇ ਨਾਲ। ਕਿੰਨੇ ਚੀਕਦਾ।
ਕੀ ਮੰਗਦਾਗਾ ਪੋਤਾ ਤੇਰਾ?
ਬੇਬੇ ਕੌਣ ਹੈ?
ਕੁੱਤਾ ਲੈ ਕੇ ਦਿਓ।
ਤੂੰ ਕੀ ਕਹਤਾ ਫਿਰ ਉਹਨੂੰ?
ਅੱਛਾ ਪੋਤਾ ਦੀ ਮਾਂ ਪਤਾ ਨਹੀਂ ਕਿਹਨੂੰ ਗਾਲਾਂ ਲੱਗੀ ਦੇਣ।
ਪੋਤਾ ਸੀ ਇਹਦਾ।
ਕੀ ਜਾਂਦਾ ਜੀ ਵੀ
ਓਏ ਉਹ ਸੀਨ ਚੱਲੀ ਜਾਂਦਾ। ਮੈਂ ਵੈਰੀ ਗੋਰਜੀਅਸ ਲੱਗ ਰਿਹਾ।
ਆਪਾਂ ਨੂੰ ਕੀ ਆ ਫਿਰ, ਲੈਟਰਿੰਗ ਵੀ ਤੂੰ ਚੱਕੀ, ਉਧਰਾਂ ਵੀ ਤੂੰ ਪਾਈ ਉਹਨੂੰ।
ਸੀਨ ਤਾਂ ਯਾਰ ਜਿੱਥੇ ਮਰਜ਼ੀ ਨਿਕਲੇ, ਤੈਂ ਟੰਡੀਆਂ ਲੈਣੀਆਂ ਨੇ।
ਨਹੀਂ, ਮੈਂ ਇਹ ਕਹਿ ਰਹੀ ਸੀ ਵੀ ਕਿਤੇ ਸਾਡਾ ਤਾਂ ਨਹੀਂ ਹੈ ਵਿੱਚ, ਵੀ ਉਧਰਲੇ ਘਰੇ ਮੇਰਾ ਤਾਂ ਨਹੀਂ ਹੈ।
ਹਾਂ ਹਾਂ, ਉਹੀ ਤੂੰ ਉਹੀ ਵਿੱਚ ਵੜਨ ਨੂੰ ਫਿਰਦੀ ਰਹਿਣੀ ਸੀਨ ਦੇ।
ਜਦੋਂ ਸੀਨ ਹੀ ਮੇਰਾ ਹੈ।
ਸੀਨ ਤੇਰੇ। ਬੇਬੇ ਤੇਰੇ ਪੋਤਾ ਕੀ ਕਹਿੰਦੀ?
ਕਹਿੰਦਾ ਕੁੱਤੀ ਲਿਆਉਣੀ ਆ ਗਾਂ ਕਿ ਨੱਦ ਲਵੇਂਗਾ ਉਹਦੇ ਨਾਲ।
ਐ ਨਹੀਂ ਹੁੰਦਾ, ਜਿਹਨੇ ਕੀਤੀ ਸ਼ਰਮ ਉਹਦੇ ਕੁੱਤੇ ਕਰ।
ਇਹਦਾ ਬੇਬੇ ਬੇਬੇ
ਉਹਦਾ ਨਿਕਲਿਆ ਨੀ ਮੂੰਹ ਚੋਂ ਵੀ ਕਿਹਨੇ ਕੀਤੀ, ਮੈਂ ਕਿਹਾ ਸ਼ਰਮ ਉਹਦਾ ਕੀ ਕਰੂਗਾ ਕੋਈ।
ਮੈਂ ਕਿਹਾ ਹੋਰ ਹੀ ਕੁਝ ਕਰ ਗਈ, ਮੈਂ ਕਿਹਾ ਚੱਲ ਕੋਈ ਨਹੀਂ, ਚੱਲ।
ਬੇ ਗੱਲ ਤਾਂ ਸੁਣ ਲੈ। ਬੇਬੇ ਦੇ ਪੋਤੇ ਦਾ ਫੋਨ ਆ ਗਿਆ ਬਈ, ਬੇਬੇ ਦੇ ਪੋਤੇ ਦਾ ਫੋਨ ਆ ਗਿਆ। ਉਹ ਕਹਿੰਦਾ ਕੁੱਤੀ ਲਿਆਉਣੀ ਐ।
ਹਾਂ,
ਬੇਬੇ ਨੂੰ ਕਹਿੰਦੀ ਕਿ ਨੰਦ ਲਏਗਾ ਉਹਦੇ ਨਾਲ, ਕਹਿੰਦੀ ਭੈਣ ਦਾ ਖਸਮ, ਕਹਿੰਦੀ ਟੱਟੀ ਚੱਕ ਲਿਆ ਕਰੇਗਾ ਉਹਦੀ।
ਪਹਿਲਾਂ ਵੀ ਕਹੀ ਜਾਂਦੀ ਸੀ ਇਹਨੂੰ, ਕਹੀ ਜਾਂਦੀ ਇਹਦਾ ਨਾਂ ਕੀ ਹੈ, ਤੂੰ ਕੁੱਤਾ ਲਿਆਈ, ਕਹਿੰਦੀ ਡਾਂਗ ਮਾਰ ਕੇ ਮਾਰ ਦੂੰ ਮੈਂ।
ਕਹਿੰਦਾ ਚੱਲ ਚੰਗਾ ਕੁੱਤੀ ਦਾ ਫਿਰ ਨਹੀਂ ਲਿਆਉਂਦਾ, ਕਹਿੰਦਾ ਖਾਣ ਚੀਜ਼ੀ ਲਿਆਦੀ ਨਹੀਂ ਭਾਂਡੇ ਭੰਨੂਗਾ।
ਆ ਫਿਰ ਦੁਬਾਰੇ ਆਇਆ ਸੀ ਬੀਬੀ ਹੈ?
ਜੋ ਸੀਨ ਚੱਲੀ ਜਾਂਦਾ ਸੀ ਬਾਈ।
ਆ ਨਾ ਪਹਿਲਾਂ ਵੀ ਆਇਆ ਸੀ ਇਹਨੂੰ। ਹਾਂ,
ਅੱਛਾ, ਆ ਹੁਣ ਦੁਬਾਰੇ ਫੇਰ ਆਇਆ ਸੀ।
ਕਹਿੰਦੀ ਮੇਰਾ ਪੋਤਾ ਕੰਡੇ ਬੀਜਦਾ, ਕਹਿੰਦੀ ਮੁੰਡਾ ਮੇਰਾ ਕੰਮ ਤੇ ਲੱਗਿਆ ਉਹਨਾਂ ਦੇ ਕੁੱਤੀਆਂ ਦਾ, ਕਹਿੰਦੇ ਉਹ ਕੁੱਤੀਆਂ ਦਾ ਵਪਾਰ ਕਰਦੇ, ਕੁੱਤੀਆਂ ਦਾ ਵਪਾਰ ਕਰਦੇ ਨੇ ਉਹ। ਕਹਿੰਦੀ ਉਹਨਾਂ ਦੀ ਕੁੱਤੀ ਸੂਈ ਆ, ਕਹਿੰਦੀ ਕੁੱਤੇ ਬੱਚਾ ਦੇਊਗੀ ਉਹ।
ਕਿਵੇਂ ਕਿਵੇਂ ਦੁਬਾਰੇ, ਕਿਵੇਂ ਕਿਵੇਂ ਦੁਬਾਰੇ?
ਬਾਂਹ ਕਿਹਨੂੰ ਵੱਜੀ ਪਈ ਆ?
ਲੈ ਲੈ ਰੰਗ ਵੀ ਲੈ, ਲੱਛਣ ਕਰਾ ਲਓ ਜਿੰਨੇ ਮਰਜੀ।
Ishu, ਇੱਧਰਲੀ ਢੂਈ ਚ ਮਾਰ ਲਈ, ਇੱਧਰਲਾ ਤਾਂ ਮੇਰੀ ਬਾਂਹ ਵੀ ਦੁਖਦੀ ਆ।
ਹਾਂ ਜੀ, ਕੀ ਕਰਾਂ ਕੀ ਕਰਾਂ?
ਹਾਂ, ਕੀ ਆ? ਇੱਧਰਲੀ ਮੇਰੀ ਬਾਂਹ ਦੁਖਦੀ, ਇੱਧਰਲੀ ਢੂਈ ਤੇ ਮਾਰ ਲਈ।
ਸੱਚ ਤੇਰਾ ਵੀ ਰੌਲਾ ਜਿਹਾ ਪਰੇ ਦਿੱਕਾ। ਨਾ ਨਾ, ਬੇਇੱਜ਼ਤੀ ਨਹੀਂ ਕਰਦਾ।
ਹੂੰ।
ਫੋਨ ਜਿਹਾ ਕਿਹਦਾ ਰਿਹਾ ਸੀ ਜਿਹਨੂੰ ਤੂੰ ਕਹਿੰਦੀ ਸੀ, ਕਹਿੰਦੀ ਵੀ ਪਤਾ ਨਹੀਂ ਕਿਵੇਂ ਇਹ ਮੇਰੇ ਨਾਲ ਨਹੀਂ ਫੋਨ ਤੇ ਨਹੀਂ ਕਹੀ ਜਾਂਦੀ ਸੀ।
ਤੇਰੇ ਨਾਲ ਮੇਰਾ ਰੌਲਾ ਪੈ ਗਿਆ ਸੀਗਾ। ਤੇਰਾ ਤੂੰ ਮੈਨੂੰ ਮੈਸੇਜ ਕਰਦਾ ਫੜਿਆ ਗਿਆ ਸੀਗਾ।
ਇਹ ਮੈਂ ਨਹੀਂ ਤੈਨੂੰ ਮੈਸੇਜ ਕਰਦਾ ਫੜਿਆ ਗਿਆ ਸੀ। ਆ ਨਹੀਂ ਹੁਣ ਫੋਨ ਜਾ ਰਿਹਾ ਸੀ ਉਹ ਜਿਹਨੂੰ ਤੂੰ ਕਹੀ ਜਾਂਦੀ ਸੀ, ਕੁੜੀ ਸੀ ਕਿ ਮੁੰਡਾ ਤੇਰਾ?
ਮੁੰਡਾ ਸੀਗਾ।
ਜਿਹਨੂੰ ਤੂੰ ਕਹਿੰਦੀ ਸੀ, ਕਹਿੰਦੀ ਕੋਈ ਲੋੜ ਨਹੀਂ ਲਿਆਉਣ ਦੀ, ਕੀ ਕਰੇਗਾ ਲਿਆ ਕੇ? ਕੀ ਕਹਿੰਦੀ, ਕੀ ਲਿਆਉਂਗਾ?
ਨਹੀਂ, ਉਹ ਤਾਂ ਐਂ ਕਹਿੰਦੇ ਸੀਗੇ ਵੀ ਉੱਥੇ ਪੂਲੇ ਵਾਲੀ ਨਹਿਰ ਤੇ ਨਹਾ ਕੇ ਆਵਾਂਗੇ।
ਹੂੰ
ਮੈਂ ਕਿਹਾ ਗਰਮੀ ਵਾਲੀ ਹੈ, ਪੂਲੇ ਵਾਲੀ ਨਹਿਰ ਤੇ ਨਹੀਂ ਜਾਣਾ, ਜਵਾਕ ਮੈਂ ਡੁੱਬ ਕੇ ਮਰ ਜਾਂਦੇ ਉੱਥੇ, ਛਾਲਾਂ ਮਾਰ ਮਾਰ ਨਹਾਉਂਗੇ, ਬੈਬਤੀ ਹੋ ਤੁਸੀਂ ਅਲਵੇ ਆ।
ਅਸੀਂ ਕਾਹ ਚ ਬੈਬਤੀ ਆ? ਮੁੰਡੇ ਦਾ ਤੇਰੇ ਦਾ ਫੋਨ ਆਇਆ ਸੀ, ਬੈਬਤੀ ਮੈਂ ਆ।
ਮੈਂ ਆਪਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਅਲਵੇ ਹੋ ਤੁਸੀਂ, ਬੈਬਤੀ ਹੋਗੇ।
ਅੱਛਾ, ਮੈਂ ਕਿਹਾ ਕਿਤੇ ਮੇਰੇ ਹੱਥ 'ਚ ਲਾਈ ਕਹਿੰਦੀ ਆ ਤੁਸੀਂ ਬੈਬਤੀ ਹੋ।
ਵੀ ਤੁਸੀਂ ਬੈਬਤੀ ਹੋ, ਉਹਨਾਂ ਨੂੰ ਕਿਹਾ ਮੈਂ, ਤੈਨੂੰ ਤਾਂ ਗੱਲ ਦੱਸੀ ਆ।
ਹੂੰ।
ਹਾਏ ਵੀ ਕਾਹਤੋਂ ਵੇ।
ਅੱਜ ਇਹ ਜਦੋਂ ਰਾਮਪੁਰੇ ਤੋਂ ਮਾਨਸਾ ਆਉਂਦੀ ਸੀ ਪਿੰਡ, ਇਹਦਾ ਧਿਆਨ ਭਟਕ ਗਿਆ, ਸਕੂਟਰੀ ਤਾਂ ਹੋ ਗਈ ਆਪ ਢਾਹਾ।
ਹਾਂ। ਕੋਈ ਗੱਲ ਨਹੀਂ, ਸਕੂਟਰੀ ਤੇ ਮੇਰੇ ਸਲਿੱਪ ਨਿਕਲ ਗਿਆ ਸੀ, ਆਹ ਤੇ ਮੇਰੇ ਸੱਟ ਲੱਗੀ ਆ, ਗੋਡੇ ਤੇ ਸੱਟ ਲੱਗੀ ਆ।
ਹੂੰ। ਨਾ ਉਹ ਤਿਲਸਰੀ ਤੂੰ ਐਡੀ ਦੂਰ ਗਈ ਫਿਰ?
ਬੁੜਕ ਕੇ ਮੈਂ ਉਹ ਵੱਜੀ ਬੋਲ ਵਾਂਗੂ।
ਫਿਰ ਆਪੇ ਖੜੀ ਹੋ ਗਈ ਕਿ ਚੱਕੀ ਕਿਸੇ ਨੇ?
ਨਾ, ਟਰੈਕਟਰ ਵਾਲੇ ਭਾਈ ਨੇ ਚੱਕੀ ਸੀ।
ਬ੍ਰੇਕਾਂ ਫੇਲ ਮਹਿਕਮਾ।